ਦਾਤਾ ਦੋ ਜਹਾਨਾਂ ਦਾ ਉਹ ਦਾਤਾ ਦੋ ਜਹਾਨਾਂ ਦਾ ਉਹ ਵੀ ਦਾਤਾ ਦੇ ਦੇ ਠੱਟਦਾ ਨਹੀਂ ਉਹ ਜਿਹਨੂੰ ਮਿਲਿਆ ਐਸਾ ਗਮਖਾਰ ਹੋਵੇ ਉਹ ਤੇ ਹੋਰ ਕਿਸੇ ਵੱਲ ਤੱਕਦਾ ਨਹੀਂ ਜ਼ਰਾ ਸਮਝਣ ਵਾਲੀ ਗੱਲ ਹੈ ਗਮਖਾਰ ਪਤਾ ਕਿਹਨੂੰ ਕਹ ਦਿੰਦੇ ਹੈ ਜੋ ਸਾਡੇ ਗਮਾਂ ਨੂੰ ਸੁਣਨ ਵਾਲਾ ਹੈ ਜਿਹੜਾ ਗਮ ਸਾਡੇ ਸੁਣਦਾ ਵੀ ਹੈ ਤਾਂ ਸੁਣ ਕੇ ਉਹਦਾ ਹੱਲ ਵੀ ਉਹਨੂੰ ਦੂਰ ਵੀ ਕਰਨ ਦੀ ਕੋਸ਼ਿਸ਼ ਹੈ ਉਹਨੂੰ ਕਹਿੰਦੇ ਗਮਖਾਰ ਇੱਥੇ ਨੂੰ ਮਿਲਿਆ ਐਸਾ ਗਮਖਾਰ ਹੋਵੇ ਉਹ ਵਾਕਈ ਉਹ ਦਾਤੇ ਤੋਂ ਸਿਵਾ ਉਹ ਪ੍ਰਮਾਤਮਾ ਪ੍ਰਭੂ ਤੋਂ ਸਿਵਾ ਉਸ ਮਾਲਕ ਤੋਂ ਸਵਾ ਕਿਹੜਾ ਗਮਖਾਰ ਹੈ ਲੋਕੀ ਦਾ ਗਮ ਵਧਾਣ ਵਾਲੇ ਕੰਮ ਕਰਦੇ ਆ ਗਮ ਘਟਾਣ ਵਾਲਾ ਕੰਮ ਤਾਂ ਮਰ ਬੰਦਾ ਕਹਿੰਦਾ ਨਹੀਂ ਕਈ ਇਦਾਂ ਦੇ ਸੱਜਣ ਮਿੱਤਰ ਆ ਜਾਂਦੇ ਉਹ ਆਪਣੀਆਂ ਗੱਲਾਂ ਨਾਲ ਸਾਡੇ ਦੁੱਖ ਨੂੰ ਸਾਡੀਆਂ ਪਰੇਸ਼ਾਨੀਆਂ ਨੂੰ ਵਧਾ ਦਿੰਦੇ ਬੰਦਾ ਕਹਿੰਦਾ ਮੈਂ ਤਾਂ ਚੰਗਾ ਭਲਾ ਜੀ ਰਿਆ ਸੀ ਫੁਲਾਨੇ ਨੇ ਇਦਾਂ ਦੀਆਂ ਪਰੇਸ਼ਾਨੀਆਂ ਪੈਦਾ ਕਰਤੀਆਂ ਜ਼ਿੰਦਗੀ ਪਰੇਸ਼ਾਨੀਆਂ ਨਾਲ ਭਰ ਗਈ ਸਮਝ ਨਾ ਜ਼ਰਾ ਸਾਰਿਆਂ ਨੇ ਨਾਲੇ ਕਈ ਵਾਰਾਂ ਨੂੰ ਬੜਾ ਸੋਚ ਕੇ ਅਜੀਬ ਜਿਹਾ ਲੱਗਦਾ ਕਿ ਅੱਜ ਅਸੀਂ ਕਿੱਦਾਂ ਦੇ ਦੌਰ 'ਚ ਜੀ ਰਹੇ ਆ ਅੱਜ ਅਸੀਂ ਸਾਰੇ ਅੱਜ ਅਸੀਂ ਸਾਰੇ ਕਿੱਦਾਂ ਦੇ ਦੌਰ 'ਚ ਜੀ ਰਹੇ ਆ ਜਿੱਥੇ ਲੋਕ ਡਰਾਮਾ ਦੇਖ ਕੇ ਨਾਟਕ ਦੇਖ ਕੇ ਰੋਣ ਲੱਗ ਜਾਂਦੇ ਐ ਤਾਂ ਕੋਈ ਸੱਚਮੁੱਚ ਦੁਖੀ ਹੋ ਕੇ ਰੋਂਦਾ ਹੋਵੇ ਤ ਉਹਨੂੰ ਕਹਿੰਦੇ ਡਰਾਮਾ ਕਰਦਾ ਨਾਟਕ ਕਰਦਾ ਏ ਕਮਾਲ ਦੀ ਗੱਲ ਕਿੱਦਾਂ ਦਾ ਦੌਰ ਚੱਲ ਰਿਹਾ ਏ ਕੋਈ ਦੁੱਖਾ ਦਾ ਡਰਾਮਾ ਲਾ ਦਿਓ ਨਾ ਨਾਟਕ ਚੱਲੇ ਬੀਬੀਆਂ ਵੀ ਰੋਂਦੀਆਂ ਉਹ ਹੀਰੋ ਮਰ ਗਿਆ ਵਿਚਾਰਾ ਉਹ ਦੇਖੋ ਸੱਚ ਕਿਤਾ ਤੰਗ ਕਰਦੀ ਹੈ ਬੰਦਾ ਹੀ ਅੱਖਾਂ 'ਚ ਪਾਣੀ ਆਇਆ ਕਿ ਨਹੀਂ ਸੱਚ ਦੱਸਿਓ ਕਦੀ ਕੋਈ ਫਿਲਮ ਦੇਖ ਕੇ ਕੋਈ ਦਰਦ ਭਰੀ ਨਾ ਸਟੋਰੀ ਦੇਖ ਕੇ ਅੱਖਾਂ 'ਚ ਪਾਣੀ ਆ ਜਾਂਦਾ ਕਿ ਨਹੀਂ ਹਾਲਾਂਕਿ ਤੁਹਾਨੂੰ ਪਤਾ ਹੈ ਡਰਾਮਾ ਹੈ ਹਾਲਾਂਕਿ ਪਤਾ ਹੈ ਨਾਟਕ ਹੈ ਐਕਟਿੰਗ ਹੈ ਇਹ ਉਹ ਐਕਟਿੰਗ ਦੇਖ ਕੇ ਰੋ ਰਹੇ ਆ ਤਾਂ ਜੇ ਕਿ ਸਾਨੂੰ ਸੱਚੀ ਕੋਈ ਤਕਲੀਫ ਹੈ ਡਰਾਮਾ ਛੱਡਿਆ ਡਰਾਮਾ ਹੈ ਇਹ ਐਕਟਿੰਗ ਕਰ ਰਿਹਾ ਹੈ ਨਾਟਕ ਕਰ ਰਿਹਾ ਹੈ ਹਕੀਕਤ ਵਿੱਚ ਜੋ ਸਚਾਈ ਹੈ ਉਹਨੂੰ ਡਰਾਮਾ ਅਜੋ ਡਰਾਮਾ ਹੈ ਉਹਨੂੰ ਸੱਚ ਸਮਝਦੇ ਆ ਤਾਂ ਫੇਰ ਅੱਜ ਕਿਦਾਂ ਦਾ ਦੌਰ ਚੱਲ ਰਿਹਾ ਹੈ ਕੋਈ ਸਕਰੀਨ ਤੇ ਸੰਤ ਮਹਾਪੁਰਸ਼ ਦਾ ਰੂਪ ਕਰ ਰਿਹਾ ਹੈ ਰੋਲ ਕਰ ਰਿਹਾ ਹੈ ਹੱਥ ਜੋੜਾਂਗੇ ਤਾਂ ਸੱਚਮੁੱਚ ਕੋਈ ਸੰਤ ਮਹਾਪੁਰਸ਼ ਬੈਠਾ ਹੈ ਲੈ ਇਹ ਤਾਂ ਬਖੰਡੀ ਹੈ ਸਮਝਣਾ ਜ਼ਰਾ ਆ ਰੋਮਾਂ ਨਾ ਜਦੋਂ ਆਈ ਸੀ ਨਾ ਤਾਂ ਕਹਿੰਦੇ ਅਰुण ਗੋਵਿਲ ਜਿਹਨੇ ਰਾਮ ਦਾ ਕਿਰਦਾਰ ਕੀਤਾ ਸੀ ਉਹਨੇ ਇੰਟਰਵਿਊ ਦਿੱਤੀ ਕਹਿੰਦਾ ਮੈਂ ਤਾਂ ਇਦਾਂ ਵੀ ਕਿਤੇ ਜਾਂਦਾ ਬੀਬੀ ਮੇਰੇ ਪੈਰ ਫੜ ਲਾਂ ਦੀ ਆਗੇ ਸ਼੍ਰੀ ਰਾਮ ਆਗੇ ਸ਼੍ਰੀ ਰਾਮ ਤਾਂ ਮੈਂ ਕਿਉਂ ਮੇਰਾ ਰੋਲ ਹੈ ਭਾਈ ਮੈਂ ਸ਼੍ਰੀ ਰਾਮ ਉਹ ਰਾਮ ਤਾਂ ਬਹੁਤ ਉੱਚੇ ਉਹ ਤਾਂ ਮੈਂ ਰੋਲ ਕੀਤਾ ਸੀ ਹੀ ਇੱਕ ਐਕਟਰ ਨੂੰ ਜੋ ਕੇ ਸਕਰੀਨ ਤੇ ਕੋਈ ਰੋਲ ਪਲੇ ਕਰਦਾ ਹੈ ਉਹਦੇ ਅੱਗੇ ਹੱਥ ਜੋੜਦੇ ਆ ਤਾਂ ਸੱਚੇ ਸੰਤ ਜਿਹੜੇ ਦਿਨ ਰਾਤ ਬੰਦਗੀ ਕਰਦੇ ਆ ਉਹਨਾਂ ਨੂੰ ਕਹਿੰਦੇ ਪਖੰਡੀਆਂ ਕਿੰਨਾ ਕੀੰਨਾ ਦਾ ਦੌਰ ਚੱਲ ਰਿਹਾ ਹੈ ਸੋ ਸਚਾਈ ਨੂੰ ਸਮਝੋ ਡਰਾਮਿਆਂ ਚੋਂ ਬਾਹਰ ਨਿਕਲੋ ਡਰਾਮੇ ਮਤਲਬ ਹੈ ਸਕਰੀਨਾਂ ਚੋਂ ਬਾਹਰ ਨਿਕਲੋ ਪਤਾ ਹੈ ਉੱਥੇ ਐਕਟਿੰਗ ਹੈ ਉਹਨੂੰ ਦੇਖ ਕੇ ਰੋਣ ਦੀ ਲੋੜ ਨਹੀਂ ਹੈ ਅਗਰ ਕੋਈ ਸੱਚ ਮੁਜੇ ਦੁਖੀ ਹੈ ਕੋਈ ਦਰਦ ਨਾਲ ਹਾਏ ਹਾਏ ਕਰ ਰਿਹਾ ਹੈ ਅਗਰ ਉਹਨੂੰ ਦੇਖ ਕੇ ਤੁਹਾਡੀਆਂ ਅੱਖਾਂ 'ਚ ਪਾਣੀ ਆ ਜਾਵੇ ਤਾਂ ਫਿਰ ਤੁਸੀਂ ਰੱਬ ਦੇ ਬਣਾਏ ਪਵਿੱਤਰ ਇਨਸਾਨ ਹੋ ਫਿਰ ਤੁਹਾਡੀ ਜ਼ਿੰਦਗੀ ਜ਼ਿੰਦਗੀ ਹੈ ਪਰ ਨਹੀਂ ਫਿਲਮਾਂ ਦੇਖ ਕੇ ਅਸੀਂ ਰੋਣਾ ਨਾਟਕ ਦੇਖ ਕੇ ਰੋਣਾ ਤਾਂ ਹਕੀਕਤ ਵਿੱਚ ਵਿਚਾਰਾ ਕੋਈ ਦੁਖੀ ਹੈ ਰੋ ਰਿਹਾ ਹੈ ਤਾਂ ਉਹਦੇ ਦੁੱਖ ਨੂੰ ਅਸੀਂ ਕਹਿ ਦੇਣਾ ਡਰਾਮੇ ਆ ਇਹ ਡਰਾਮੇ ਬਾਜ ਆ ਭਾਈ ਇਹ ਤਾਂ ਜਨਾਨੀ ਡਰਾਮੇ ਬਾਜ ਆ ਬੰਦਾ ਹੀ ਡਰਾਮੇ ਬਾਜ ਆ ਇਹ ਔਰਤ ਡਰਾਮੇ ਬਾਜ ਆ ਕਿੰਨਾ ਕੁਝ ਕਹਿ ਦਿੰਦੇ ਆ ਕਿਦਾਂ ਦੇ ਦੌਰ ਚ ਜੀ ਰਹੇ ਹਕੀਕਤ ਸਮਝੀਏ ਨਿਕਲੀਏ ਇਸ ਚੀਜ਼ ਤੋਂ ਬਾਹਰ ਪੜਦੀ ਆ ਤੇ ਕੋਈ ਦੁੱਖ ਨਹੀਂ ਹੁੰਦਾ ਉਹ ਸਿਰਫ ਐਕਟਿੰਗ ਹੁੰਦੀ ਹੈ ਜਿੱਦਾਂ ਦਾ ਰੋਲ ਡਾਇਰੈਕਟਰ ਨੇ ਕਿਹਾ ਹੈ ਪਰ ਸੱਚਮੁੱਚ ਕੋਈ ਰੋ ਰਿਆ ਨਾ ਪੁੱਛੋ ਉਹ ਉਹਨੂੰ ਪੁੱਛੋ ਅਸੀਂ ਕੀ ਗੱਲ ਰੋ ਕਿਉਂ ਰਿਆ ਹੈ ਦੱਸ ਉਹ ਜੇ ਲੱਗਦਾ ਹੈ ਮੈਂ ਤੇਰੀ ਕੋਈ ਹੈਲਪ ਕਰ ਸਕਦਾ ਹਾਂ ਤਾਂ ਜਿੰਨੀ ਵੀ ਸਾਡੀ ਹਿੰਮਤ ਹੋਵੇ ਉਹਦੀ ਹੈਲਪ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਉਹਦੇ ਅੱਖਾਂ ਦੇ ਆਂਸੂ ਪਹੁੰਚਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਰਨੀ ਚਾਹੀਦੀ ਹੈ ਇਸ ਲਈ ਕਈ ਵਾਰ ਲੱਗਦਾ ਕਿ ਦੁਨੀਆ ਤੇ ਕਿਦਾਂ ਦੀ ਅਜੀਬ ਇਹ ਦੁਨੀਆ ਚੱਲ ਰਹੀ ਹੈ ਕਿ ਜਿੱਥਾਂ जरा गौर करना ये भी गल है कि जहां रोते हुए पर सब मरते हुए मरत、मरे हुए पर सब रोते हैं यहां मरे हुए पर सब रोते हैं और जो जिंदा है उसको रुलाते हैं यहां मरे हुए पर सब रोते हैं और जो जिंदा है उसको रुलाते हैं, रुलाते हैं. ਉਹ ਜੋ ਜਿੰਦਾ ਹੈ ਉਸ ਕੋਈ ਪੁੱਛਤਾ ਵੀ ਨਹੀਂ ਜੋ ਮਰ ਜਾਏ ਉਸੇ ਹਿਲਾ ਹਲਾ ਕੇ ਬੁਲਾਤੇ ਹਨ ਬੋਲ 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 ਭਾਈ ਬੋਲ ਹੁਣ ਨਹੀਂ ਬੋਲਦਾ ਉਹ ਜਦੋਂ ਜਿੰਦਾ ਸੀ ਉਦੋਂ ਪੁੱਛਿਆ ਹੁਣ ਪਤਾ ਬੋਲਣਾ ਨਹੀਂ ਤਾਂ ਹੁਣ ਹਿਲਾਣ ਲੱਗਿਓ ਉੱਠ ਜਾ ਉਹ ਸੋਨੂ ਦੇ ਬਾਪੂ ਤਾਂ ਫਲਾਨੀ ਹੁੰਦਾ ਹੀ ਇਦਾਂ ਦੇਖਿਆ ਐਸੀ ਇਸ ਲਈ ਸੱਚੀ ਗੱਲ ਹੈ ਜਿੱਥੇ ਕੋਈ ਇਦਾਂ ਹੋਵੇ ਬੜੇ ਉਹ ਦੇਖਣ ਜਾਂਦਾ ਹੈ ਕੀ ਚੱਲ ਰਿਹਾ ਹੈ ਤੇ ਪਤਾ ਕੀ ਕਹਣਗੇ ਉਹ ਬੀੜੀਆਂ ਪਈਆਂ ਬੀੜੀ ਦਾ ਪੀ ਲੈ ਪਹਿਲੇ ਪੀਵੇ ਮਗਰਾਂ ਹੋਰ ਪਲਾਓ ਉਹਨੂੰ ਅਧਰਾ ਬੰਡਲ ਕੋਣ ਪੀਉ ਆ ਤਰੀ ਦਵਾਈ ਕੋਣ ਪੀਉ ਇਤਨੇ ਦੀਆਂ ਚੀਜ਼ਾਂ ਸੁਣ ਚੰਦੀਆਂ ਹੈ ਇਹ ਕੰਨੀ ਸੁਨੀਆਂ ਗੱਲਾਂ ਆ ਸਾਡੀਆਂ ਅਮੇ ਦਿਓਕ ਨਹੀਂ ਹੁਣ ਸਾਨੂੰ ਸਮਝ ਨਹੀਂ ਆ ਰਹੀ ਸੀ ਕਿ ਇੱਥੇ ਮਰਦਾ ਪਿਆ ਇਹਨੂੰ ਦੇਖ ਕੇ ਰੋਏ ਜਾਂ ਇਹਨੇ ਗੱਲਾਂ ਸੁਣ ਕੇ ਹਸਿਆ ਹੈ ਅਸੀਂ ਤਾਂ ਉੱਠ ਕੇ ਕਮਰੇ ਦੇ ਇੱਕ ਪਾਸੇ ਚਲੇ ਗਏ ਇਹ ਸਾਡੇ ਬਹੁਤ ਕਲੋਜ਼ ਦੇ ਰਿਸ਼ਤੇਦਾਰ ਦੀ ਡੈਥ ਹੋਈ ਸੀ ਉੱਥੇ ਸਾਨੂੰ ਜਾਣਾ ਪਿਆ ਅਸੀਂ ਤਾਂ ਉੱਠ ਕੇ ਇੱਕ ਪਾਸੇ ਚਲੇ ਗਏ ਏ ਕਿਤੇ ਸਾਡਾ ਹਾਸਾ ਨਿਕਲ ਗਿਆ ਤੇਨੇ ਕਹਣਾ ਮਾਲਕ ਮਰਦਾ ਸਾਹਮਣੇ ਹੱਸੀ ਜਾਂਦੇ ਹੈ ਕਿ ਹਸੀ ਤੁਹਾਡੀਆਂ ਗੱਲਾਂ ਕੀ ਹੈ ਚੱਲ ਰਹੀਆਂ ਹੈ ਸਮਝੀ ਨਾ ਜ਼ਰਾ ਕੀ ਹੁੰਦਾ ਹੈ ਕਿ ਜਹਾਂ ਮਰਦੇ ਪਰ ਸਭ ਮਰਨੇ ਪਰ ਸਭ ਰੋਤੇ ਹੈ ਔਰ ਜੋ ਜ਼ਿੰਦਾ ਹੈ ਉਸਕੋ ਜੀਨੇ ਨੂੰ ਆਪ ਤੰਗ ਤੱਕ ਕਰ ਕਰਕੇ ਰੁਲਾਉਂਦੇ ਹੈ ਇਦਾਂ ਦੀਆਂ ਗੱਲਾਂ ਕਰਾਂਗੇ ਇਦਾਂ ਦੀਆਂ ਹਰਕਤਾਂ ਕਰਾਂਗੇ ਅਗਲੇ ਨੂੰ ਦੁਖੀ ਕਰ ਦੇਵਾਂਗੇ ਅਗਲਾ ਬਚਾਰਾ ਕੋਨਾ ਲੱਭੇਗਾ ਕਰਦਾ ਕਿਤੇ ਬੈਠ ਕੇ ਰੋਲਾ ਮਾਰਨੇ ਇਸ ਲਈ ਇਹਾਂ ਮਰਨੇ ਪਰ ਸਭ ਮੁੰਦੇ ਹੈ ਔਰ ਜਿੰਦਾ ਕੋ ਸਭ ਰੋਂਦੇ ਹੈ ਜੋ ਜਿੰਦਾ ਹੈ ਉਸੇ ਕੋਈ ਪੁੱਛਤਾ ਵੀ ਨਹੀਂ ਔਰ ਬਾਦ ਮਰਨੇ ਕੇ ਹਿਲਾ ਹਿਲਾ ਕਰ ਬੁਲਾਤੇ ਹੈ ਉਹ ਬੋਲ ਦੇ ਕੋਈ ਬੋਲ ਦੇ ਹੁਣ ਬੋਲਣਾ ਉਸਨੇ ਉਹ ਭਾਈ ਜਦੋਂ ਬੋਲ ਸਕਦਾ ਉਦੋਂ ਹੀ ਪੁੱਛ ਲੋ ਉਦੋਂ ਹੀ ਹਾਲ ਚਾਲ ਪੁੱਛ ਲੋ ਜੇ ਜਿੰਦੇ ਨੂੰ ਪੁੱਛ ਲਉਂਗੇ ਉਹਦਾ ਹਾਲ ਚਾਲ ਪੁੱਛ ਲਉਂਗੇ ਉਹਦਾ ਦੁੱਖ ਸੁੱਖ ਇੱਕ ਕਰ ਲਉਂਗੇ ਤਾਂ ਸ਼ਾਇਦ 10 ਸਾਲ ਬੰਦਾ ਹੋਰ ਜੀ ਲੈਂਦਾ ਫਿਰ ਅੱਜ ਆ ਕੰਮ ਕਰਨ ਦੀ ਲੋੜ ਇਹ ਥੋੜਾ ਸਮੇਂदार ਬਣਨਾ ਹੈ ਜੀਂਦੇ ਨੂੰ ਪੁੱਛੋ ਤਾਂ ਜੇ ਮਰ ਗਿਆ ਮਰ ਗਿਆ ਭਾਈ ਮਰਨਾ ਹੀ ਹੈ ਸਾਰਿਆਂ ਨੇ ਫਿਰ ਇੱਥੇ ਹੁਣ ਕੀ ਹੁਣ ਬੋਲ ਕੀ ਫਾਇਦਾ ਜਿਹੜੀ ਚੀਜ਼ ਹੋ ਹੀ ਨਹੀਂ ਸਕਦੀ ਉਹਦੇ ਵਿੱਚ ਆਪਣਾ ਟਾਈਮ ਕਿਉਂ ਕਰਨਾ ਜੋ ਹੋ ਸਕਦਾ ਹੈ ਜੀਂਦੇ ਦਾ ਦੁੱਖ ਸੁੱਖ ਪੁੱਛ ਕੇ ਉਹਦੀ ਹੈਲਪ ਕਰ ਸਕਦੇ ਆ ਕਰ ਲਓ ਸਮੇਂ ਦੇਓ ਆਪਣੀ ਜੀਂਦੇ ਨੂੰ ਰੋਟੀ ਮੂੰਹ ਚ ਪਾ ਦਿਓ ਖਾਣਾ ਪੁੱਛ ਲਓ ਕਪੜਾ ਪੁੱਛ ਲਓ ਤਾਂ ਵਿਚਾਰੇ ਨੂੰ ਖੁਸ਼ੀ ਹੋਏਗੀ ਕੋਈ ਤਾਂ ਹੈ ਮੇਰਾ ਜੋ ਦੁੱਖ ਵਿੱਚ ਮੇਰੇ ਉਦੀ ਹਿੰਮਤ ਵਧੇਗੀ ਤਾਂ ਉਹ ਵਿਚਾਰਾ ਖੁਸ਼ੀ ਨਾਲ ਚਾਰ ਦਿਨ ਹੋਰ ਹੁਣ ਮਰਨ ਤੋਂ ਬਾਅਦ ਤੁਸੀਂ ਖੀਰ ਦੇ ਲੰਗਰ ਲਵਾਓ ਪੂੜੀਆਂ ਦੇ ਲੰਗਰ ਲਵਾਓ ਛੋਲੇ ਬਣਾਓ ਭਟੂਰੇ ਬਣਾਓ ਜੋ ਮਰਜ਼ੀ ਕਰੋ ਉਹਨੂੰ ਕੀ ਫਰਕ ਹੈ ਉਹ ਤਾਂ ਸਾਰੀਆਂ ਬੰਦਾ ਦੇਖਿਆ ਦਿਖਾਵਾ ਜਾਦੇ ਕਰਦਾ ਹੈ ਇਸ ਲਈ ਫਿਰ ਕਹਾਂਗੇ ਦੁੱਖਾਂ ਨੂੰ ਸਮਝੀਏ ਨਾਟਕ ਦੇਖ ਕੇ ਨਾ ਰੋਈਏ ਬਲਕਿ ਅਗਰ ਸੱਚਮੁੱਚ ਕੋਈ ਰੋਂਦਾ ਹੈ ਤਾਂ ਉਹਨੂੰ ਦੇਖ ਕੇ ਅੱਖਾਂ 'ਚ ਪਾਣੀ ਜ਼ਰੂਰ ਇਹ ਭਾਈ ਉਹਦਾ ਦਰਦ ਨਹੀਂ ਮੈਂ ਦੇਖ ਸਕਦਾ ਉਹਦੀ ਪੀੜਾ ਨਹੀਂ ਮੈਂ ਦੇਖ ਸਕਦਾ ਇਸ ਲਈ ਜਦੋਂ ਇੱਥੇ ਇਨਸਾਨ ਦੀ ਸੋਚ ਪਹੁੰਚ ਗਈ ਤਾਂ ਫਿਰ ਤੁਸੀਂ ਦੇਖੋਗੇ ਦੁਨੀਆਂ ਦਾ ਤਾਂ ਇੱਕ ਅਲੱਗ ਹੀ ਰੂਪ ਬਣ ਜਾਏਗਾ ਆਨੰਦ ਨਾਲ ਭਰ ਜਾਏਗੀ ਦੁਨੀਆ ਕਿਉਂਕਿ ਆਨੰਦ ਕਦੋਂ ਆਂਦਾ ਹੈ ਇੱਕ ਰੋਂਦਾ ਹੋਇਆ ਬੰਦਾ ਵੀ ਉਦੋਂ ਹੱਸ ਪੈਂਦਾ ਜਦੋਂ ਨੂੰ ਲੱਗਦਾ ਕੋਈ ਮੇਰਾ ਦੁੱਖ ਦਰਦ ਸੁਣਨ ਵਾਲਾ ਮੇਰੇ ਕੋਲ ਖੜਾ ਹੈ ਉਹਨੂੰ ਹਿੰਮਤ ਮਿਲਦੀ ਹੈ ਉਹਦਾ ਦੁੱਖ ਘਟ ਜਾਂਦਾ ਕਿ ਨਹੀਂ ਤਾਂ ਕਿਸੇ ਨੂੰ ਦੁੱਖ ਦੇਣ ਦਾ ਕਾਰਨ ਨਾ ਬਣੀਏ ਬਲਕਿ ਕਿਸੇ ਦੇ ਦੁੱਖ ਨੂੰ ਕਮ ਕਰਨ ਦੀ ਕੋਸ਼ਿਸ਼ ਕਰਨੀ ਐ ਸੇ ਜੇ ਮੈਂ ਕਿਸੇ ਦੀ ਤਕਲੀਫ ਨੂੰ ਕਮ ਕਰਨ ਦੀ ਕੋਸ਼ਿਸ਼ ਕਰਾਂ ਮੇਰੀ ਵਜ੍ਹਾ ਨਾਲ ਕਿਸੇ ਦਾ ਦੁੱਖ ਵਧਣਾ ਨਹੀਂ ਚਾਹੀਦਾ ਕਿਉਂਕਿ ਫਿਰ ਸਾਡੀ ਜ਼ਿੰਦਗੀ ਬੇਅਰਥ ਹੈ ਅਸੀਂ ਦਾਤਾ ਬਣੀਏ ਦਾਤੇ ਵਾਲਾ ਕੰਮ ਕਰੀਏ ਜਿਦਾ ਬਾਰੇ ਸ਼ਾਹ ਨੇ ਕਿਹਾ ਕਿ ਉਹ ਵੀ ਦਾਤਾ ਦੋ ਜਹਾਨਾ ਦਾ ਉਹ ਹੈ ਦਾਤਾ ਦੋ ਜਹਾਨਾ ਦਾ ਉਹ ਵੀ ਦਾਤਾ ਦੇ ਦੇ ਥੱਕਦਾ ਨਹੀਂ ਉਹ ਜਿਹਨੂੰ ਮਿਲਿਆ ਐਸਾ ਗਮਖਾਰ ਹੋਵੇ ਉਹ ਤੇ ਹੋਰ ਕਿਸੇ ਵੱਲ ਥੱਕਦਾ ਨਹੀਂ ਕਹਿੰਦੇ ਜਦੋਂ ਇਦਾਂ ਦਾ ਗਮਖਾਰ ਕੋਲ ਹੋਵੇ ਜਿਹੜਾ ਗਮਾਂ ਨੂੰ ਸੁਣਨ ਵਾਲਾ ਗਮਾਂ ਨੂੰ ਦੂਰ ਕਰਨ ਵਾਲਾ ਜੇ ਉਹ ਨਾਲ ਹੋਵੇ ਤਾਂ ਬੰਦਾ ਕਿਸੇ ਹੋਰਲ ਕੀ ਦੇਖੇ ਫਿਰ ਮੰਦਾ ਕਹਿੰਦਾ ਐਸਾ ਸਾਥੀ ਮਿਲ ਗਿਆ ਮੈਨੂੰ ਹੋਰ ਕਿਸੇ ਦੀ ਲੋੜ ਹੁਣ ਮੈਨੂੰ ਸੰਸਾਰ ਦੀ ਲੋੜ ਹੁਣ ਕਿਸੇ ਵੱਲ ਕੀ ਤੱਕਣਾ ਗਮ ਸੁਣਨ ਵਾਲਾ ਗਮਾਂ ਨੂੰ ਦੂਰ ਕਰਨ ਵਾਲਾ ਉਹ ਗਮਖਾਰ ਦਾਤਾ ਮੇਰੇ ਨਾਲ ਹੈ ਦਾਤਾ ਉਸਨੇ ਦੇਣੀਆਂ ਖੁਸ਼ੀਆਂ ਉਸਨੇ ਦੇਣੀਆਂ ਹੈ ਹੁਣ ਕਿਸੇ ਹੋਰ ਵੱਲ ਕਿਉਂ ਤੱਕਾਂ ਐਹੀ ਤਾਂ ਅਗਲੀ ਲਾਈਨ 'ਚ ਬਾਰਿਸ਼ ਆ ਬੜਾ ਪਿਆਰਾ ਦੱਸਦੇ ਐ ਕਿ ਜਿਹਨੂੰ ਮਿਲਿਆ ਐਸਾ ਗਮਖਾਰ ਹੋਵੇ ਉਹ ਤੇ ਹੋਰ ਕਿਸੇ ਵੱਲ ਤੱਕਦਾ ਨਹੀਂ ਉਹਨੂੰ ਛੱਡ ਕੇ ਕਿਤੇ ਹੋਰ ਦਿਲ ਲਾਵਾਂ ਉਹ ਨਾਦਾਨ ਮੈਂ ਇੰਨਾ ਮਤਦਾ ਨਹੀਂ ਕਹਿੰਦਾ ਮੇਰੀ ਮੱਤ ਇਨੀ ਥੋੜੀ ਨਹੀਂ ਹੈ ਮਤ ਕਹਿੰਦੇ ਅਕਲ ਨੂੰ ਕਿ ਉਹਨੂੰ ਛੱਡ ਕੇ ਕਿਤੇ ਹੋਰ ਦਿਲ ਲਾਵਾਂ ਨਾਦਾਨ ਮੈਂ ਇੰਨਾ ਮਤਦਾ ਨਹੀਂ ਮੇਰੀ ਮੱਤ ਇਨੀ ਥੋੜੀ ਨਹੀਂ ਹੈ ਕਿ ਦਾਤੇ ਨੂੰ ਗਮ ਖਾਰ ਨੂੰ ਜਿਹਨੇ ਗਮ ਸੁਣ ਕੇ ਦੂਰ ਕਰਨੇ ਹੈ ਜਿਹਨੇ ਦਾਤਾ ਦੇ ਕੇ ਝੋਲੀਆਂ ਖੁਸ਼ੀਆਂ ਨਾਲ ਭਰਨੀਆਂ ਹੈ ਉਹਨੂੰ ਛੱਡ ਕੇ ਕਿਸੇ ਹੋਰ ਪਿੱਛੇ ਜਾਵਾਂ ਕਹਿੰਦਾ ਇੰਨੀ ਮਾਤਵੀ ਮੇਰੀ ਥੋੜੀ ਨਹੀਂ ਹੈ ਇੰਨਾ ਮੈਂ ਨਦਾਨ ਨਹੀਂ ਹਾਂ ਕਿਉਂਕਿ ਜਿਹਨੂੰ ਉਹ ਦਾਤਾ ਮਿਲ ਗਿਆ ਉਹਨੂੰ ਕਮੀ ਤਾਂ ਕੋਈ ਨੀ ਤਾਂ ਫਿਰ ਉਹ ਨਦਾਨ ਨਹੀਂ ਤਾਂ ਹੋਰ ਕੀ ਰੱਬ ਦੇ ਨਾਮ ਨੂੰ ਛੱਡ ਕੇ ਪਰਮਾਤਮਾ ਨੂੰ ਛੱਡ ਕੇ ਪ੍ਰਭੂ ਨੂੰ ਛੱਡ ਕੇ ਆ ਦੁਨੀਆ ਦੇ ਕੂੜ ਪਿੱਛੇ ਦੌੜਦਾ ਫਿਰੇ ਸੰਸਾਰ ਪਿੱਛੇ ਦੌੜਦਾ ਫਿਰੇ ਇਸ ਲਈ ਕਈ ਵਾਰਾ ਸੋਚ ਕੇ ਦੇਖਣਾ ਸੰਸਾਰ ਰੱਬ ਨੇ ਹੀ ਬਣਾਇਆ ਹੈ ਪਰ ਨਾਲ ਰੱਬ ਦੇ ਕਰਦਾ ਨਿਯਮ ਵੀ ਹੈ ਇਹਨੂੰ ਬਾਬਾ ਫਰੀਦ ਵੀ ਦੱਸਦੇ ਹੈ ਕਿ ਜੇ ਤੂੰ ਮੇਰਾ ਹੋ ਲਵੇਂ ਸਭ जग ਤੇਰਾ ਇਹ ਬਾਬਾ ਫਰੀਦ ਦੀ ਬਾਣੀ ਪੜ ਕੇ ਦੇਖਣਾ ਕਿ ਫਰੀਦਾ ਆਪ ਸਾਰੇ ਮੈਂ ਮਿਲੇ ਮੈਂ ਮਿਲਿਆ ਸੁਖ ਜੇ ਤੂੰ ਮੇਰਾ ਹੋ ਲਵੇਂ ਸਭ जग ਤੇਰਾ ਕਹਿੰਦੇ ਮੇਰੇ ਰੱਬ ਨੇ ਮੈਨੂੰ ਇਹ ਗੱਲ ਕਹੀ ਹੈ ਮੇਰੇ ਰੱਬ ਨੇ ਮੇਰੇ ਖੁਦਾ ਨੇ ਇਹ ਗੱਲ ਮੈਨੂੰ ਕਹੀ ਹੈ ਕਿ ਫਰੀਦਾ ਆਪਣੀ ਸਫਾਈ ਕਰ ਆਪਣੇ ਦਿਲ ਨੂੰ ਸਾਫ ਕਰ ਆਪਣੀ ਨੀਅਤ ਨੂੰ ਸਾਫ ਕਰ ਆਪਣੇ ਕਰਮ ਨੂੰ ਅੱਛਾ ਕਰ ਆਪ ਸਾਰੇ ਮੈਂ ਮਿਲੇ ਜੇ ਤੇਰੀ ਨੀਅਤ ਸਾਫ਼ ਹੋਏਗੀ ਸਵਾਰਨ ਦਾ ਮਤਲਬ ਹੁੰਦਾ ਆਪਣੇ ਆਪ ਦੀ ਸਫਾਈ ਕਰਨੀ ਜਦਾ ਬੰਦਾ ਕਹਿੰਦਾ ਮੈਂ ਸਵਾਰਨਾ ਪਿਆ ਆਪਣੇ ਆਪ ਨੂੰ ਮੈਂ ਸਾਫ਼ ਕਰਦਾ ਪਿਆ ਆਪਣੇ ਆਪ ਨੂੰ ਆਪ ਸਵਾਰੇ ਰੱਬ ਕਹਿੰਦੇ ਫਿਰ ਮੈਂ ਮਿਲਣਾ ਜਦੋਂ ਤੇਰੇ ਅੰਦਰ ਦੀ ਸਫਾਈ ਹੋਏਗੀ ਤੇਰੀ ਨੀਅਤ ਸਾਫ਼ ਹੋਏਗੀ ਤੇਰਾ ਮਨ ਸਾਫ਼ ਹੋਏਗਾ ਦਿਲ ਸਾਫ਼ ਹੋਏਗਾ ਵਿਚਾਰ ਸਾਫ਼ ਹੋਣਗੇ ਤੇਰੇ ਕਰਮ ਅੱਛੇ ਹੋਣਗੇ ਫਿਰ ਤੈਨੂੰ ਮੇਰੀ ਪ੍ਰਾਪਤੀ ਹੋਏਗੀ ਔਰ ਜਦੋਂ ਤੈਨੂੰ ਮੇਰੀ ਪ੍ਰਾਪਤੀ ਹੋਏਗੀ ਤਾਂ ਫਿਰ ਕੀ ਮਿਲੇਗਾ ਫਰੀਦਾ ਆਪ ਸਵਾਰੇ ਮੈਂ ਮਿਲੇ ਮੈਂ ਮਿਲਿਆ ਸੁਖ ਹੋਏ ਔਰ ਕਹਿੰਦੇ ਜਦੋਂ ਮੈਂ ਮਿਲ ਗਿਆ ਫਿਰ ਤਾਂ ਸੁੱਖ ਹੀ ਸੁੱਖ ਹੈ ਕਿਉਂਕਿ ਇਹ ਨੂੰ ਦਿੱਨੀ ਸਮਝ ਲੋ ਦਾਤਾ ਮਿਲ ਗਿਆ ਤਾਂ ਦਾਤਾ ਕਮੀ ਰਹਿ ਗਈ ਕੋਈ ਬੰਦਾ ਸੋਚੇ ਦੁਨੀਆ ਨੂੰ ਬਣਾਉਣ ਵਾਲਾ ਦਾਤਾ ਮੇਰੇ ਕੋਲ ਖੜ ਗਿਆ ਉਹਨੂੰ ਦੁਨੀਆ ਦੀਆਂ ਛੋਟ-ਛੋਟੀਆਂ ਚੀਜ਼ਾਂ ਨੂੰ ਇੰਤਜ਼ਾਰ ਕਰਨ ਦੀ ਮੈਨੂੰ ਕਿਉਂਕਿ ਉਹ ਦਾਤੇ ਨੇ ਵਾ ਐਉਂ ਕੀਤਾ ਤਾਂ ਚੀਜ਼ ਆ ਗਈ ਹੁੰਦਾ ਕਿ ਨਹੀਂ ਤਾਂ ਹੀ ਤਾਂ ਕਿਹਾ ਜਾਂਦਾ ਦੁਨੀਆ ਕਿੱਦਾਂ ਬਣੀ ਵਾਈਬਲ ਦੇ ਵਿੱਚ ਆਂਦਾ ਹੈ ਕੁਰਾਨ ਸ਼ਰੀਫ ਚ ਆਂਦਾ ਕਹਿੰਦੇ 6 ਦਿਨਾਂ 'ਚ ਪ੍ਰਮਾਤਮਾ ਨੇ ਸਭ ਕੁਝ ਬਣਾ ਦਿੱਤਾ ਪਰ ਜਿੱਦ ਤੱਕ ਸਾਨੂੰ ਲੱਗਦਾ ਕਿ 6 ਦਿਨ ਵੀ ਬਹੁਤ ਜਿਆਦੇ ਕਹਤੇ ਉਹ ਪ੍ਰਮਾਤਮਾ ਦਾ ਸਮਝਦੇ ਹੋਗ ਨਹੀਂ ਕਿਉਂਕਿ ਉਹਦੀ ਕੁਦਰਤ ਇੰਨੀ ਬੜੀ ਹੈ ਕਿ ਉਹਦੀ ਕੁਦਰਤ ਨੂੰ ਸਮਝਣਾ ਬਹੁਤ ਛੋਟ ਬੰਦੇ ਦੀ ਜਿਦਾ ਕਹ ਲੂੰਗੇ ਬੰਦੇ ਦੀ ਅਕਲ ਇੰਨੀ ਛੋਟੀ ਹੈ ਕਿ ਉਹਨੂੰ ਸਮਝ ਪਾਣਾ ਹੀ ਅਸੰਭਵ ਹੈ ਇਸ ਲਈ ਸਮਝਣਾ ਜਰਾ ਸਾਈਂ ਬਾਬਾ ਫਰੀਦ ਨੇ ਕਿਹਾ ਫਿਰ ਕਿ ਆਪਣੀ ਆਪ ਦੀ ਸਫਾਈ ਕਰ ਤੂੰ ਦੁਨੀਆ ਮਗਰ ਦੌੜਦਾ ਪਤਾ ਕਿਦਾਂ ਮਨ ਤੇ ਬੁਰਾਈ ਲੈ ਕੇ ਮਨ ਤੇ ਨਫਰਤ ਲੈ ਕੇ ਮਨ ਚ ਜਲਨ ਲੈ ਕੇ ਮਨ ਚ ਈਰਖਾ ਲੈ ਕੇ ਮਨ ਚ ਲੋਭ ਲਾਲਚ ਲੈ ਕੇ ਤੂੰ ਦੁਨੀਆ ਨੂੰ ਹਾਸਲ ਕਰਨਾ ਚਾਹੁੰਦਾ ਪਰ ਦੁਨੀਆ ਹੱਥ ਆਂਦੀ ਹੈ ਅਜ ਤਾਂ ਘਾਤਾ ਹੀ ਤੁਹਾਡੇ ਜੇ ਬੰਦਾ ਸੋਚੇ ਉਹ ਕਹਿੰਦੇ ਆ ਜਿਹੜੇ ਰਿਸ਼ਮਤ ਲੈ ਕੇ ਘਰ ਚ ਚਾਹੁੰਦੇ ਪੈਸਾ ਆ ਜਾਵੇ ਪਰ ਖੁਸ਼ੀਆਂ ਆਉਂਦੀਆਂ ਦੇਖ ਲੈਣਾ ਉਹਨਾਂ ਦੇ ਜਿਹੜੇ ਰਿਸ਼ਮਤ ਲੈਂਦੇ ਆ ਹੈਰਾ ਫੇਰੀਆਂ ਕਰਦੇ ਘਰ ਚ ਪੈਸਾ ਨਿਕਲਦਾ ਵੀ ਬਿਮਾਰੀ ਚ ਆਈ ਹੈ ਘਰ ਚ ਕੋਈ ਨਾ ਕੋਈ ਮੈਂਟਲੀ ਦਿਮਾਗੀ ਤੌਰ ਤੇ ਹੋਏਗਾ ਤਾਂ ਜਾਂ ਇਦਾਂ ਦੇ ਹਾਲਾਤ ਹੋਣਗੇ ਕਿ ਉਹ ਬਰਕਤ ਨਹੀਂ ਹੋਏਗੀ ਹੁਣ ਇਹਦਾ ਮਤਲਬ ਹੈਰਾ ਫੇਰੀ ਕਰਕੇ ਠਗੀ ਕਰਕੇ ਮਨ ਮੈਲਾ ਕਰਕੇ ਮਨ ਚ ਕਿਸੇ ਕਿਸੇ ਵਾਸਤੇ ਨਫ਼ਰਤ ਰੱਖ ਕੇ ਜਿੰਨੀ ਮਰਜ਼ੀ ਦੌੜ ਲਾ ਲਈਏ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ ਫਿਰ ਵੀ ਸਾਡੀ ਭੁੱਖ ਕਦੀ ਪੂਰੀ ਨਹੀਂ ਹੁਣੀ ਯਾਨੀ ਦੁਨੀਆ ਨਹੀਂ ਮਿਲਣੀ ਪਰ ਹੁਣ ਇਹਨੂੰ ਕਮਾਈਏ ਆਪਣੇ ਮਨ ਨੂੰ ਸਾਫ਼ ਕਰੀਏ ਆਪਣੇ ਦਿਲ ਨੂੰ ਸਾਫ਼ ਕਰੀਏ ਮੇਰੇ ਉਹ ਦਿਲ ਚ ਕਿਸੇ ਵਾਸਤੇ ਨਫ਼ਰਤ ਨਹੀਂ ਕੋਈ ਬੈਰ ਨਹੀਂ ਕੋਈ ਈਰਖਾ ਨਹੀਂ ਕੋਈ ਦੁਸ਼ਸ਼ ਨਹੀਂ ਮੇਰੇ ਮਨ ਚ ਕੋਈ ਬੁਰੀ ਸੋਚ ਨਹੀਂ ਹੈ ਕੋਈ ਬੁਰਾ ਖਿਆਲ ਨਹੀਂ ਹੈ ਮੇਰਾ ਮਨ ਮੇਰੇ ਮਾਲਕ ਦੇ ਪ੍ਰੇਮ ਨਾਲ ਭਰਿਆ ਹੈ ਉਦੇ ਪਿਆਰ ਨਾਲ ਭਰਿਆ ਹੋਇਆ ਉਹਦੀ ਮੁਹੱਬਤ ਨਾਲ ਮੇਰਾ ਮਨ ਭਰਿਆ ਹੋਇਆ ਮੈਂ ਅੱਛਾ ਕਰ ਰਿਹਾ ਮੈਂ ਉਹਨੂੰ ਯਾਦ ਕਰ ਰਿਹਾ ਮੈਂ ਨੇਕੀ ਦੇ ਮਾਰਗ ਤੇ ਚੱਲ ਰਿਹਾ ਹਾਂ ਮਨ ਸਾਫ਼ ਹੋ ਗਿਆ ਰੱਬ ਮਿਲਿਆ ਰੱਬ ਮਿਲਿਆ ਸੁੱਖ ਮਿਲੇ ਔਰ ਜੇ ਰੱਬ ਮਿਲਿਆ ਤਾਂ ਸਭ ਮਿਲਿਆ ਫੇਰ ਤਾਂ ਕਮੀ ਕੋਈ ਰਹੀ ਨਹੀਂ ਗਈ ਸੋਚ ਕੇ ਦੇਖੋ ਜਰਾ ਫਰੀਦਾ ਆਪਸਾਰੇ ਮੈਂ ਮਿਲੇ ਮੈਂ ਮਿਲਿਆ ਸੁਖ ਹੋਏ ਉਹ ਜੇ ਤੂੰ ਮੇਰਾ ਹੋ ਨਵੇਂ ਸਭ जग ਤੇਰਾ ਉਹ ਕਹਿੰਦੇ ਮੇਰਾ ਹੋ ਕੇ ਦੇਖ ਦੁਨੀਆ ਦਾ ਤੇਰੀ ਆਪੀ ਹੋ ਜਾਏਗੀ ਰਾਜੀ ਇਹ ਕਿ ਬੰਦਾ ਉਹ ਰੱਬ ਨੂੰ ਹੀ ਛੱਡ ਕੇ ਦੁਨੀਆ ਨੂੰ ਪਾਣ ਦੀ ਕੋਸ਼ਿਸ਼ ਕਰਦਾ ਹੈ ਤਾਂ ਦੁਨੀਆ ਨੂੰ ਪਾਣ ਦੇ ਚੱਕਰ ਚ ਦੁਨੀਆ ਵੀ ਹੱਥ ਨਹੀਂ ਆਉਂਦੀ ਤੇ ਜ਼ਿੰਦਗੀ ਵੀ ਦੁੱਖਾਂ ਚ ਗੁਜ਼ਰ ਜਾਂਦੀ ਹੈ। ਇਸ ਲਈ ਸਮਝ ਲੈਣਾ। ਰੱਬ ਦੀ ਬੰਦਗੀ ਨਾਲ ਜੁੜੀਏ, ਉਹਦੀ ਨਾਮ ਦੇ ਨਾਲ ਜੁੜੀਏ, ਉਹਨੂੰ ਉਹਦੀ ਯਾਦ ਨੂੰ ਆਪਣੇ ਦਿਲ ਚ ਲੈ ਆਈਏ ਤਾਂ ਤੁਹਾਡੀਆਂ ਸਾਰੀਆਂ ਖੁਸ਼ੀਆਂ ਪੂਰੀਆਂ ਹੁੰਦੀਆਂ ਚਲੀਆਂ ਜਾਣਗੀਆਂ। ਇਸ ਲਈ ਉਹਨੂੰ ਛੱਡ ਕੇ ਕਿਤੇ ਹੋਰ ਦਿਲ ਲਾਵਾਂ। ਨਾਦਾਨ ਮੈਂ ਇੰਨਾ ਕਹਿੰਦੇ ਮੇਰੀ ਮੱਤ ਵੀ ਇੰਨੀ ਥੋੜੀ ਨਹੀਂ ਹੈ ਕਿ ਆਪਣੇ ਰੱਬ ਨੂੰ ਛੱਡ ਕੇ ਦਾਤੇ ਨੂੰ ਛੱਡ ਕੇ ਕਿਤੇ ਹੋਰ ਧੋੜਾ ਫਿਰਾਂ ਕਿਤੇ ਹੋਰ ਭੱਜਾਂ ਫਿਰਾਂ ਕਿਸੇ ਹੋਰ ਨੂੰ ਹੋਰ ਦੇ ਚੱਕਰਾਂ 'ਚ ਘੁੰਮੀ ਜਾਵਾਂ ਉਹ ਕਹਿੰਦੇ ਨਹੀਂ ਇੰਨਾ ਮੇਰੀ ਮੱਤ ਨਹੀਂ ਨਾਦਾਨ ਨਹੀਂ ਹੈ ਮੇਰੀ ਮੱਤ ਇੰਨੀ ਥੋੜੀ ਨਹੀਂ ਹੈ ਕਿਉਂਕਿ ਪਤਾ ਹੈ ਕਿ ਉਹ ਮਿਲ ਗਿਆ ਉਹਦੇ ਪਿੱਛੇ ਦਾ ਸਭ ਕੁਝ ਹੈ ਉਹਨੂੰ ਛੱਡ ਕੇ ਕਿਤੇ ਹੋਰ ਦਿਲ ਲਾਵਾਂ ਨਾਦਾਨ ਮੈਂ ਇੰਨਾ ਮੱਤ ਦਾ ਨਹੀਂ ਉਹ ਮੈਨੂੰ ਦਾਤੇ ਉੱਤੇ ਯਕੀਨ ਪੂਰਾ ਇੱਥੇ ਕੰਮ ਹੁਣ ਕੋਈ ਸ਼ੱਕਦਾ ਨਹੀਂ ਦੇਖੋ ਕੀ ਕਹਿੰਦੇ ਹੋ ਕਹਿੰਦੇ ਮੈਨੂੰ ਯਕੀਨ ਹੈ ਉਹਦੇ ਤੇ ਪੂਰਾ ਕਿਉਂਕਿ ਉਹਦੇ ਘਰ 'ਚ ਸਭ ਤੋਂ ਵੱਡੀ ਚੀਜ਼ ਨਾ ਸ਼ੱਕ ਤਾਂ ਹੈ ਹੀ ਨਹੀਂ ਕਿਉਂਕਿ ਜਿਹਦਾ ਬੰਦਾ ਕਹਿੰਦਾ ਇੱਥੋਂ ਮਿਲੇਗੀ ਵੀ ਕਿ ਨਹੀਂ ਸ਼ੱਕ ਹੁੰਦੀ ਨਾ ਬੰਦੇ ਦੇ ਮਆਗ 'ਚ ਕਹਿੰਦੇ ਦੁਨੀਆ ਦੇ ਘਰ ਜਾਣ ਲੱਗਿਆਂ ਸ਼ੱਕ ਹੋ ਸਕਦੀ ਹੈ ਕਿ ਪਤਾ ਨਹੀਂ ਇੱਥੋਂ ਮਿਲਣਾ ਹੈ ਜਾਂ ਨਹੀਂ ਪਰ ਰੱਬ ਦਾ ਘਰ ਹੀ ਇੱਕ ਐਸਾ ਹੈ ਜਿੱਥੇ ਜਾਣ ਲੱਗਿਆਂ ਕੋਈ ਸ਼ੱਕ ਭਾਈ ਜੇ ਵਿਸ਼ਵਾਸ ਨਾ ਜਾਵਾਂਗੇ ਤਾਂ ਜ਼ਰੂਰ ਨਹੀਂ ਜਾਤਾ ਝੋਲੀ ਕਿਉਂਕਿ ਤੇ ਕਮੀ ਕੋਈ ਨਹੀਂ ਹੈ ਉੱਥੇ ਘਾਟ ਹੀ ਕੋਈ ਨਹੀਂ ਹੈ ਇਸ ਲਈ ਉਹ ਕਹਿੰਦੇ ਹੈ ਮੈਨੂੰ ਦਾਤੇ ਉੱਤੇ ਯਕੀਨ ਕਹਿ ਦਿਓ ਤੁਸੀਂ ਵੀ ਤੁਹਾਨੂੰ ਹੈ ਕਿ ਨਹੀਂ ਪੂਰਾ ਫਿਰ ਕਹਿ ਦਿਓ ਮੈਨੂੰ ਆਪਣੇ ਮਾਲਕ ਤੇ ਪੂਰਾ ਮੈਨੂੰ ਆਪਣੇ ਮਾਲਕ ਤੇ ਪੂਰਾ ਮੈਨੂੰ ਆਪਣੇ ਮਾਲਕ ਤੇ ਪੂਰਾ ਇਹਨੂੰ ਕਹਿੰਦੇ ਹੈ ਯਕੀਨ ਵਿਸ਼ਵਾਸ ਮੈਨੂੰ ਦਾਤੇ ਉੱਤੇ ਯਕੀਨ ਪੂਰਾ ਹੁਣ ਕੰਮ ਕੋਈ ਇੱਥੇ ਇੰਦੋਂ ਮੇਰੇ ਅੰਦਰ ਸ਼ੱਕ ਤਾਂ ਕੋਈ ਹੈ ਨਹੀਂ ਸ਼ੱਕ ਸੁਭਾਤਾ ਹੈ ਹੀ ਨਹੀਂ ਜੇ ਤਾਂ ਬਣਾ ਇਹ ਤੇਰੇ ਅੰਦਰ ਸ਼ੱਕ ਸੁਭਾ ਨਹੀਂ ਤਾਂ ਹੀ ਦੇ ਨਹੀਂ ਤੇਰੇ ਅੰਦਰ ਸ਼ੱਕ ਨਹੀਂ ਹੋਣਾ ਚਾਹੀਦਾ ਸ਼ੰਕਾ ਨਹੀਂ ਹੋਣੀ ਚਾਹੀਦੀ ਹੋਣਾ ਨਹੀਂ ਹੋਣਾ ਉਹ ਦਾਤਾ ਮੈਨੂੰ ਮੇਰੀ ਸੁਨੇਗਾ ਨਹੀਂ ਸੁਨੇਗਾ ਮੇਰੀ ਝੋਲੀ ਭਰੇਗਾ ਨਹੀਂ ਭਰੇਗਾ ਯਕੀਨ ਨਾ ਖੁਸਤੇ ਪਰੋਸਾ ਰਾ ਖੁਸਤੇ ਕਿਉਂਕਿ ਵੈਸੇ ਵੀ ਜਿਹੜੇ ਉਹਦੇ ਹੋ ਜਾਂਦੇ ਐ ਦੇਖੋ ਬਾਰਿਸ਼ਾ ਆਪਣੇ ਢੰਗ ਨਾਲ ਕਹਿ ਰਿਹਾ ਹਰਦ ਸੁਲਤਾਨ ਵਾਹੂ ਨੇ ਆਪਣੇ ਢੰਗ ਨਾਲ ਕਹਿ ਦਿੱਤਾ ਹਰਦ ਸੁਲਤਾਨ ਵਾਹੂ ਆਪਣੇ ਕਲਾਮ ਚ ਲਿਖਦੇ ਕਿ ਇਸ਼ਕ ਜਿਹਨਾਂ ਦੇ ਰੂਹ ਵਿੱਚ ਵਸਿਆ ਰੰਗ ਚੌਖਾ ਉਹਨਾਂ ਨੂੰ ਚੜਦਾ ਹੋ ਉਹ ਕਿਸੇ ਵੀ ਸ਼ੈ ਦੀ ਫਿਕਰ ਨਹੀਂ ਕਰਦਾ ਜਿਹੜਾ ਘਰ মুর্ਸ਼ਦ ਦੇ ਬੜਦਾ ਹੋ ਕਿੰਨੀ ਬੜੀ ਗੱਲ ਕਹਿਤੀ ਉਹਨਾਂ ਨੇ ਕਹਿੰਦੇ ਜੇ ਇਸ਼ਕ মুর্ਸ਼ਦ ਦਾ ਇਸ਼ਕ ਪ੍ਰਭੂ ਦਾ ਇਸ਼ਕ ਖੁਦਾ ਦਾ ਇਸ਼ਕ ਤਰੀ ਰੂਹ ਚ ਬਸ ਗਿਆ ਨਾ ਤਾਂ ਰੰਗ ਚੌਖਾ ਉਹਨਾਂ ਨੂੰ ਚੜਦਾ ਹੋ ਅੱਛਾ ਚੌਖੇ ਰੰਗ ਦਾ ਮਤਲਬ ਕੀ ਹੈ ਚੌਖਾ ਕਿਹਨੂੰ ਕਹਿੰਦੇ ਹੈ ਕਹਿੰਦੇ ذرا غور کرنا ਚੌਖੇ ਦਾ ਇੱਕ ਹੋਰ ਅਰਥ ਵੀ ਹੁੰਦਾ ਹੈ ਸਮਝਦੇ ਹੋ ਕਿ ਨਹੀਂ ਜਿਹੜਾ ਕਹਿੰਦਾ ਨਾ ਇੱਕ ਕਹਾਵਤ ਹੈ ਹਿੰਗ ਲਗੇ ਨਾ ਫਟ ਗਰੀ ਫਟ ਗਰੀ ਰੰਗ ਚੌਖਾ ਹਾਂ ਕਈ ਗੁਣਾ ਚੜਦਾ ਤਾਂ ਹੈ ਪਰ ਇਹਦੇ ਨਾਲ ਹੈ ਚੌਖੇ ਦਾ ਮਤਲਬ ਇਹ ਵੀ ਹੁੰਦਾ ਹੈ ਕਿ ਹਰ ਕੰਮ ਆਸਾਨੀ ਨਾਲ ਹੋਣਾ ਸਮਝਦੇ ਹੋ ਕਿ ਨਹੀਂ ਹਰ ਕੰਮ ਆਸਾਨੀ ਨਾਲ ਹੋ ਜਾਣਾ ਜਿਹਨੂੰ ਦੁਨੀਆ ਕਹਿੰਦੀ ਮੁਸ਼ਕਿਲ ਜਿਹੜਾ ਆਸ਼ਿਕ ਹੈ ਨਾ ਰੂਹ ਜਿਹਦੇ ਇਸ਼ਕ ਵੜ ਗਿਆ ਉਹਦੇ ਵਾਸਤੇ ਮੁਸ਼ਕਿਲ ਵੀ ਆਸਾਨ ਹੋਣੀ ਸ਼ੁਰੂ ਹੋ ਜਾਂਦੀ ਹੈ ਉਹਦੇ ਵਾਸਤੇ ਮੁਸ਼ਕਿਲ ਵੀ ਸਾਰ ਹੁੰਦੀ ਚਲੀ ਜਾਂਦੀ ਹੈ ਇਹਨੂੰ ਕਹਿੰਦੇ ਹੈ ਕਿ ਜਦੋਂ ਇਸ਼ਕ ਰੂਹ ਦੇ ਵਿੱਚ ਵੱਸ ਜਾਂਦਾ ਹੈ ਤਾਂ ਕਈ ਗੁਣਾ ਰੰਗ ਤਾਂ ਚੜਦਾ ਹੀ ਹੈ انسان ਦੀਆਂ ਮੁਸ਼ਕਿਲਾਂ ਵੀ ਆਸਾਨ ਹੋਣੀਆਂ ਸ਼ੁਰੂ ਹੋ ਜਾਂਦੀਆਂ ਹੈ ਹੋ ਜਾਂਦੀਆਂ ਹੈ ਇਸ਼ਕ ਪਰ ਰੂਹ ਵਿੱਚ ਬਸਣਾ ਚਾਹੀਦਾ ਹੈ ਕਿਉਂਕਿ ਕਈਆਂ ਦੇ ਤਾਂ ਦਿਮਾਗ 'ਚ ਇਸ਼ਕ ਹੁੰਦਾ ਹੈ ਸਮਝਦੇ ਹੋ ਕਿ ਨਹੀਂ ਦਿਮਾਗ ਦਾ ਇਸ਼ਕ ਕੀ ਹੁੰਦਾ ਹੈ ਜਿਦਾ ਕਬੀਰ ਸਾਹਿਬ ਨੇ ਕਿਹਾ ਨਾ ਸ਼ਿਨ ਚੜੇ ਸ਼ਿਨ ਉਤਰੇ ਸੋਤੋ ਪ੍ਰੇਮ ਨਾ ਹੋਏ ਆਟ ਪ੍ਰੇਮ ਪਿੰਜਰ ਵਸੇ ਪ੍ਰੇਮ ਕਹਾਵੇ ਸੋਏ ਕਹਿੰਦੇ ਇੱਕ ਸੈਣ ਚੜ ਗਿਆ ਇੱਕ ਸੈਣ ਉਤਰ ਗਿਆ ਉਹ ਪਿਆਰ ਨਹੀਂ ਹੁੰਦਾ ਪਿਆਰ ਤਾਂ ਇਦਾਂ ਇਹਦਾ ਪਿੰਜਰ ਵਿੱਚ ਚਲਾ ਜਾਂਦਾ ਹੈ ਚਮੜੀ ਉੱਤਰ ਜਾਂਦੀ ਹੈ ਹੱਡੀਆਂ ਨੂੰ ਚੂਰਾ ਚੂਰਾ ਵੀ ਕਰ ਦਿੱਤਾ ਜਾਂਦਾ ਤਾਂ ਵੀ ਇਸ਼ਕ ਦਾ ਰੰਗ ਕਹਿੰਦੇ ਉਹ ਪ੍ਰੇਮ ਤਾਂ ਉਹ ਹੁੰਦਾ ਹੈ ਹੈ ਨਾ ਇਸ ਲਈ ਸ਼ਿਨ ਚਰੇ ਸ਼ਿਨ ਉਤਰੇ ਸੋਤੋ ਪ੍ਰੇਮ ਨਾ ਹੋਏ ਆਟ ਪ੍ਰੇਮ ਪਿੰਜਰ ਵਸੇ ਪਿੰਜਰ ਦਾ ਮਤਲਬ ਹੁੰਦਾ ਤੁਹਾਡੇ ਹੱਡੀਆਂ ਪ੍ਰੇਮ ਕਹਾਵੇ ਕਹਿੰਦੇ ਪਿੰਜਰ ਦੇ ਵਿੱਚ ਵਸ ਜਾਣਾ ਚਾਹੀਦਾ ਤੁਹਾਡੇ ਰੋਮ ਰੋਮ ਵਿੱਚ ਵਸ ਜਾਣਾ ਚਾਹੀਦਾ ਫਿਰ ਹੈ ਇਸ਼ਕ ਫਿਰ ਹੈ ਮੁਹੱਬਤ ਔਰ ਜਦੋਂ ਐਦਾ ਇਧਰ ਇਸ਼ਕ ਹੋਵੇ ਆਸ਼ਿਕ ਦਾ ਤਾਂ ਫਿਰ ਸੁਲਤਾਨ ਵਾਹੂ ਕਹਿੰਦੇ ਹੈ ਇਸ਼ਕ ਜਿਨ੍ਹਾਂ ਦੇ ਰੂਹ ਵਿੱਚ ਵਸਿਆ ਰੰਗ ਚੌਖਾ ਉਹਨਾਂ ਨੂੰ ਚੜਦਾ ਹੂ ਉਹ ਕਿਸੇ ਵੀ ਸ਼ੈ ਦੀ ਫਿਕਰ ਨਹੀਂ ਕਰਦਾ ਜਿਹੜਾ ਘਰ মুর্ਸ਼ਦ ਦੇ ਅੱਜ ਤੁਸੀਂ ਵੱਢ ਗਏ ਹੋ ਕਿ ਨਹੀਂ ਛੱਡ ਦਿਓ ਫਿਕਰਾਂ ਸਾਰੀਆਂ ਜੇ ਸੱਚੀ ਦਿਲੋਂ ਬੜੇ ਹੋ